ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੀ ਪਾਵਨ ਬਾਣੀ ਦੇ ਅੰਦਰ ਕਿਰਪਾ ਕਰਦੇ ਹਨ। ਤਿੰਨ ਨੰਬਰ ਤੇ ਚਾਰ ਨੰਬਰ ਸ਼ਲੋਕ ਰਾਹੀਂ ਸਾਨੂੰ ਅੱਜ ਉਪਦੇਸ਼ ਬਖਸ਼ਿਸ਼ ਕਰਦੇ ਨੇ। ਸੋ ਇਹਨਾਂ ਸ਼ਲੋਕਾਂ ਦੇ ਵਿੱਚ ਮਹਾਰਾਜ ਨੇ ਜੀਵ ਨੂੰ ਸ ਜੀਵ ਨੂੰ ਚੇਤਾਵਨੀ ਦਿੱਤੀ ਹੈ, ਸਾਵਧਾਨ ਕੀਤਾ ਹੈ ਕਿ ਤੇਰੀ ਜਿਹੜੀ ਜਵਾਨੀ ਹੈ ਉਹ ਲੰਘ ਚੁੱਕੀ ਹੈ ਤੇ ਤੇਰੇ ਤੇ ਹੁਣ ਬੁਢੇਪਾ ਜਿਹੜਾ ਹੈ ਉਹ ਹਾਵੀ ਹੋ ਗਿਆ ਹੈ। ਮਹਾਰਾਜ ਕਿਰਪਾ ਕਰਦੇ ਨੇ, ਤਰਨਾ ਪੋ ਇਉ ਹੀ ਗਇਓ ਲਿਓ ਜਰਾ ਤਨ ਜੀਤ। ਤਰਨਾ ਪੋ ਦਾ ਅਰਥ ਹੈ ਜਵਾਨੀ। ਉਹ ਜਵਾਨੀ ਜਿਹਦੇ ਵਿੱਚ ਤਾਕਤ ਹੁੰਦੀ ਹੈ, ਜਿਹਦੇ ਵਿੱਚ ਬਲ ਹੁੰਦਾ ਹੈ। ਸੋ ਜਿਹੜੀ ਜਵਾਨੀ ਹੈ, ਮਹਾਰਾਜ ਕਹਿੰਦੇ ਉਹ ਤੇਰੀ ਲੰਘ ਗਈ ਹੈ, ਟੱਪ ਗਈ ਹੈ, ਇਵੇਂ ਹੀ ਲੰਘ ਗਈ। ਕਿਉਂਕਿ ਜਵਾਨੀ ਦੇ ਵਿੱਚ ਨਾ ਤਾਂ ਕੋਈ ਪਰਉਪਕਾਰ ਕੀਤਾ ਹੈ, ਨਾ ਰੱਬ ਦਾ ਸਿਮਰਨ ਕੀਤਾ ਹੈ, ਨਾ ਕੋਈ ਇਹੋ ਜਿਹਾ ਕਾਰਜ ਕੀਤਾ ਹੈ ਜਿਸ ਨਾਲ ਇਹ ਸਫਲ ਹੋ ਜਾਂਦੀ। ਮਹਾਰਾਜ ਕਹਿੰਦੇ ਲਿਓ ਜਰਾ ਤਨ ਜੀਤ, ਤੇਰੇ ਤਨ ਨੂੰ ਜਰਾ ਜਿਹੜਾ ਬੁਢੇਪਾ ਹੈ ਉਹਨੇ ਜਿੱਤ ਲਿਆ ਹੈ। ਦੇਖੋ, ਜਦੋਂ ਬੰਦਾ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਦਾ ਹੈ ਨਾ, ਉਹ ਜਵਾਨੀ ਦੇ ਗੁਮਾਨ ਦੇ ਵਿੱਚ ਇੰਨਾ ਕੁ ਜ਼ਿਆਦਾ ਗਰੂਰ ਨਾ ਗਰੂਰ ਉਹ ਵਿੱਚ ਆ ਜਾਂਦਾ ਹੈ, ਇੰਨਾ ਕੁ ਜ਼ਿਆਦਾ ਜਵਾਨੀ ਦੇ ਅਧੀਨ ਹੋ ਜਾਂਦਾ ਹੈ, ਜਵਾਨੀ ਦਾ ਲਾਲਚ ਕਰਦਾ ਹੈ, ਜਵਾਨੀ ਦਾ ਮਾਣ ਕਰਦਾ ਹੈ, ਜਵਾਨੀ ਦੇ ਗੁਰੂ ਪਿਆਰਿਓ ਹੰਕਾਰ ਦੇ ਵਿੱਚ ਇਹ ਇਹੋ ਜਿਹੇ ਕੰਮ ਕਰ ਦਿੰਦਾ ਹੈ ਜਿਹੜੇ ਕਿ ਉਲਟ ਹੁੰਦੇ ਨੇ, ਉਲਟ ਹੁੰਦੇ ਨੇ, ਜਿਨ੍ਹਾਂ ਨਾਲ ਕਈ ਵਾਰ ਸ਼ਰਮਿੰਦਗੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਪਰ ਮਹਾਰਾਜ ਕਹਿੰਦੇ ਇਹ ਹੰਕਾਰ ਕਰਦਾ ਹੈ ਇਸ ਜਵਾਨੀ ਦਾ, ਪਰ ਇਹ ਜਵਾਨੀ ਜਿਹੜੀ ਹੈ ਇਹ ਬਾਹਲਾ ਸਮਾਂ ਰਹਿੰਦੀ ਨਹੀਂ, ਇਹ ਲੰਘ ਜਾਂਦੀ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਜਦੋਂ ਜਵਾਨ ਸਾਂ ਉਦੋਂ ਇਹਨਾਂ ਲੱਤਾਂ ਦੇ ਨਾਲ ਬੜੀ ਦੂਰ ਦੂਰ ਤੱਕ ਦਾ ਸਫ਼ਰ ਕੀਤਾ, ਦੌੜਾਂ ਲਾਉਣੀਆਂ, ਭੱਜਣਾ, ਬੜਾ ਦੌੜਨਾ, ਬੜਾ ਆਪਣੀਆਂ ਬਾਹਾਂ ਦੇ ਵਿੱਚ ਬਲ ਸੀ ਕਿ ਮੈਂ ਜਵਾਨੀ ਵਿੱਚ ਹਾਂ, ਮੇਰੇ ਤੇ ਜਵਾਨੀ ਹੈ, ਮੇਰੇ ਵਿੱਚ ਬਲ ਬੜਾ ਹੈ। ਪਰ ਕਹਿਣ ਲੱਗੇ ਅੱਜ ਬੁਢੇਪਾ ਆ ਗਿਆ ਹੈ, ਅੱਜ ਮੰਜੇ ਤੇ ਪੈ ਗਿਆ ਹਾਂ ਤੇ ਸਿਰਹਾਣੇ ਪਾਣੀ ਦਾ ਘੜਾ ਰੱਖਿਆ ਹੋਇਆ ਹੈ ਤੇ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਮੈਂ ਉਸ ਪਾਣੀ ਦੇ ਘੜੇ ਨੂੰ ਚੁੱਕ ਕੇ ਉਸ ਪਾਣੀ ਦੇ ਘੜੇ ਦੇ ਵਿੱਚੋਂ ਪਾਣੀ ਪੀ ਸਕਾਂ, ਉਸ ਘੜੇ ਦੇ ਵਿੱਚੋਂ ਪਾਣੀ ਪੀ ਸਕਾਂ। ਜਿਸ ਘੜੇ ਦੇ ਵਿੱਚ ਪਾਣੀ ਰੱਖਿਆ ਹੋਇਆ ਹੈ, ਹਿੰਮਤ ਨਹੀਂ ਮੇਰੀ ਕਿ ਮੈਂ ਸਰ੍ਹਾਣਿਓਂ ਹੀ ਪਾਣੀ ਪੀ ਸਕਾਂ। ਘੜਾ ਸਰ੍ਹਾਣੇ ਪਿਆ ਹੈ, ਪਰ ਮੈਨੂੰ ਸਰ੍ਹਾਣੇ ਪਿਆ ਹੋਇਆ ਘੜਾ ਵੀ ਕੋਹਾਂ ਦੂਰ ਲੱਗ ਰਿਹਾ ਹੈ। ਉਹ ਕਹਿੰਦੇ ਨੇ, ਫਰੀਦਾ ਇੰਨੀ ਨਿੱਕੀ ਜੰਘੀਐ ਥਲ ਡੂੰਗਰ ਭਵਿਓਮ, ਅੱਜ ਫਰੀਦੈ ਕੂਜੜਾ ਸੈ ਕੋਹਾਂ ਥੀਓਮ। ਜਿਨ੍ਹਾਂ ਲੱਤਾਂ ਦੇ ਨਾਲ ਬਹੁਤ ਸਫ਼ਰ ਕੀਤਾ ਸੀ, ਪਰ ਅੱਜ ਤਾਕਤ ਨਹੀਂ ਹੈ, ਜਾਨ ਨਹੀਂ ਹੈ, ਹਿੰਮਤ ਨਹੀਂ ਹੈ ਕਿ ਮੈਂ ਇਹਨਾਂ ਲੱਤਾਂ ਦੇ ਸਹਾਰੇ ਉੱਠ ਸਕਾਂ। ਅੱਜ ਜਿਹੜਾ ਘੜਾ ਹੈ ਸੈ ਕੋਹਾਂ ਥੀਓਮ, ਉਹ ਸੌ ਕੋਹਾਂ ਤੇ ਨਜ਼ਰ ਆ ਰਿਹਾ ਹੈ, ਜਿਵੇਂ ਸੌ ਕੋਹ ਤੇ ਪਿਆ ਹੋਵੇ। ਗੁਰੂ ਪਿਆਰਿਓ, ਇਹੋ ਜਿਹੇ ਹਾਲਾਤ ਹੋ ਜਾਂਦੇ ਨੇ, ਇਹੋ ਜਿਹੇ ਹਾਲਾਤ ਬਣ ਜਾਂਦੇ। ਜਦੋਂ ਮੌਤ ਆਉਂਦੀ ਨਾ, ਇਹੋ ਜਿਹੇ ਹਾਲਾਤ ਕਈ ਵਾਰ ਹੋ ਜਾਇਆ ਕਰਦੇ ਆ। ਇਹ ਜਵਾਨੀ ਜਿਹੜੀ ਹੈ ਇਹ ਇੱਕ ਦਿਨ ਬੁਢੇਪੇ ਦੇ ਰੂਪ ਵਿੱਚ ਬਦਲ ਜਾਣੀ ਹੈ। ਇੱਕ ਕੋਈ ਸੇਠ, ਉਹਦੇ ਘਰ ਵਿੱਚ ਇੱਕ ਨੌਕਰ ਸੀ ਤੇ ਉਸ ਨੌਕਰ ਨੇ ਖਾਣਾ ਤਿਆਰ ਕਰਨਾ, ਉਹਦੇ ਨੌਕਰ ਨੇ ਉਹਦਾ ਬਿਸਤਰਾ ਵਿਛਾਉਣਾ, ਉਹਦਾ ਬਿਸਤਰਾ ਵਿਛਾਇਆ ਕਰਦਾ ਸੀ। ਇੱਕ ਦਿਨ ਬਿਸਤਰਾ ਵਿਛਾਇਆ, ਦਰੀ ਵਿਛਾਈ ਤੇ ਉਹਦੇ ਅੰਦਰ ਕੋਈ ਵੱਟ ਰਹਿ ਗਿਆ। ਜਦੋਂ ਸੇਠ ਨੇ, ਸ਼ਾਹੂਕਾਰ ਨੇ ਵਿਸ਼ਰਾਮ ਕੀਤਾ ਤੇ ਸਾਰੀ ਰਾਤ ਉਹ ਵੱਟ ਜਿਹੜਾ ਸੀ, ਉਸ ਵੱਟ ਨੇ ਉਹਨੂੰ ਸੌਣ ਨਹੀਂ ਦਿੱਤਾ, ਉਹਨੂੰ ਚੁਭਦਾ ਸੀ। ਉਸਲ ਵਟੇ ਲਈ ਗਿਆ ਸਾਰੀ ਰਾਤ। ਦਿਨ ਚੜ੍ਹਿਆ, ਨੌਕਰ ਨੂੰ ਬੁਲਾਇਆ ਕਿ ਮੈਂ ਤੈਨੂੰ ਕਾਹਦੇ ਲਈ ਰੱਖਿਆ ਹੈ? ਤੂੰ ਮੇਰਾ ਬਿਸਤਰਾ ਵਿਛਾਇਆ ਪਰ ਵੱਟ ਨਹੀਂ ਕੱਢੇ। ਇਸ ਵੱਟ ਨੇ ਸਾਰੀ ਰਾਤ ਮੈਨੂੰ ਸੌਣ ਤੱਕ ਨਹੀਂ ਦਿੱਤਾ। ਉਹਨੇ ਉਹਨੂੰ ਕਈ ਕਬੋਲ ਬੋਲੇ, ਉਹਨੂੰ ਕੁੱਟਿਆ ਮਾਰਿਆ, ਪਰ ਸਮਾਂ ਆਇਆ, ਇਹੋ ਸ਼ਾਹੂਕਾਰ, ਇਹੋ ਸੇਠ ਚੜ੍ਹਾਈ ਕਰ ਗਿਆ। ਘਰ ਦੇ ਚੱਕ ਕੇ ਲੈ ਗਏ, ਕਬਰ ਪੁੱਟੀ ਗਈ। ਕਬਰ ਪੁੱਟ ਕੇ ਅੱਜ ਸਰ੍ਹਾਣੇ ਦੀ ਥਾਂ ਤੇ ਇੱਟ ਰੱਖ ਦਿੱਤੀ ਤੇ ਕਬਰ ਦੇ ਵਿੱਚ ਲਟਾ ਦਿੱਤਾ। ਕੋਈ ਥੱਲੇ ਵਿਛਾਉਣਾ ਨਹੀਂ ਹੈ, ਭੁੰਜੇ ਹੀ ਲਟਾ ਦਿੱਤਾ ਕਬਰ ਦੇ ਵਿੱਚ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਇੱਟ ਸਰ੍ਹਾਣੇ ਭੋਏ ਸਭਨ, ਕੀੜਾ ਲੜਿਓ ਮਾਸ, ਕੇਤੜਿਆਂ ਜੁਗ ਵਾਪਰੇ ਇਕਤ ਪਿਆਂ ਪਾਸ। ਕਹਿਣ ਲੱਗੇ ਅੱਜ ਤੈਨੂੰ ਵੱਟ ਨਹੀਂ ਕੋਈ ਚੁੱਭਦਾ, ਅੱਜ ਤੂੰ ਕੋਈ ਪਾਸਾ ਬਦਲਿਆ ਹੀ ਨਹੀਂ, ਇੱਕੇ ਪਾਸੇ ਪਿਆ ਰਿਹੋ ਕਬਰ ਦੇ ਵਿੱਚ। ਜਿਵੇਂ ਤੈਨੂੰ ਤੇਰੇ ਘਰ ਦੇ ਜੀ ਕਬਰ ਵਿੱਚ ਵਿੱਚ ਲਟਾ ਕੇ ਗਏ, ਉਸੇ ਤਰ੍ਹਾਂ ਤੂੰ ਕਬਰ ਦੇ ਵਿੱਚ ਪਿਆ ਰਿਹਾ। ਤੇਰੇ ਸਰੀਰ ਨੂੰ ਵੀ ਕੀੜੇ ਤੋੜ ਤੋੜ ਕੇ ਖਾ ਗਏ। ਅੱਜ ਤੇਰੇ ਵਿੱਚ ਹਿੰਮਤ ਨਹੀਂ ਕਿ ਤੂੰ ਇਹਨਾਂ ਕੀੜਿਆਂ ਤੋਂ ਬਚਾਅ ਕਰ ਸਕੇ, ਤੂੰ ਪਾਸਾ ਬਦਲ ਸਕੇ। ਜਦੋਂ ਤੇਰੇ ਅੰਦਰ ਜਾਨ ਸੀ, ਤੈਨੂੰ ਦੁਨਿਆਵੀ ਦਰੀ ਦੇ ਵੱਟ ਵੀ ਤੰਗ ਕਰਦੇ ਸਨ। ਅੱਜ ਤੇਰੇ ਵਿੱਚ ਜਾਨ ਨਹੀਂ ਹੈ, ਅੱਜ ਤੇਰਾ ਪਿੰਜਰ ਪਿਆ ਹੈ ਮਿੱਟੀ ਦੇ ਵਿੱਚ। ਕਹਿਣ ਲੱਗੇ ਇੱਟ ਸਰ੍ਹਾਣੇ, ਤੇਰੇ ਸਰ੍ਹਾਣੇ ਅੱਜ ਕੋਈ ਸਰ੍ਹਾਣਾ ਨਹੀਂ ਮਖਮਲ ਦਾ, ਤੇਰੇ ਸਰ੍ਹਾਣੇ ਤੇਰੇ ਸਿਰ ਵਾਲੇ ਪਾਸੇ ਕੋਈ ਮਖਮਲ ਦਾ ਸਰ੍ਹਾਣਾ ਨਹੀਂ ਰੱਖਿਆ, ਉਹ ਵੀ ਇੱਟ ਰੱਖ ਦਿੱਤੀ ਗਈ ਹੈ। ਅੱਜ ਕਹਿ ਦੇ ਤੂੰ ਘਰ ਵਾਲਿਆਂ ਨੂੰ ਵੀ ਮੈਨੂੰ ਸਰ੍ਹਾਣੇ ਦੀ ਲੋੜ ਹੈ, ਸਰ੍ਹਾਣਾ ਰੱਖ ਦਿਓ। ਇਹ ਹਾਲਾਤ ਹੋ ਜਾਂਦੇ ਨੇ ਪਿਆਰਿਓ। ਮਖਮਲ ਦੇ ਬਿਸਤਰਿਆਂ ਤੇ ਆਰਾਮ ਕਰਨ ਵਾਲੇ ਇੱਕ ਦਿਨ ਉਹਨਾਂ ਨੂੰ ਮਿੱਟੀ ਵਿੱਚ ਪੈਣਾ ਪੈਂਦਾ ਹੈ, ਇੱਕ ਦਿਨ ਇੱਟ ਦੇ ਸਰ੍ਹਾਣੇ ਲੱਗਦੇ ਆ।
ਇੱਟ ਦੇ ਸਿਰਹਾਣੇ ਆ। ਵੱਡੇ ਵੱਡੇ ਘਰਾਂ ਦਾ ਗੁਮਾਨ ਕਰਦੇ ਆ, ਵੱਡੇ ਵੱਡੇ ਮਹੱਲ, ਯਾਦ ਰੱਖਣਾ ਇੱਕ ਦਿਨ ਮਿੱਟੀ ਵਿੱਚ ਸਾਨੂੰ ਗੱਡ ਦੇਣਾ, ਸਾਡੇ ਉੱਪਰ ਘਾਹ ਉਗਾਉਣਾ ਹੈ। ਬਾਬਾ ਕਬੀਰ ਸਾਹਿਬ ਕਹਿੰਦੇ, ਇਹਦਾ ਗੁਮਾਨ ਨਾ ਕਰ ਸਰੀਰ ਦਾ, ਜਵਾਨੀ ਦਾ। ਕਬੀਰ ਗਰਬ ਨਾ ਕੀਜੀਏ ਦੇਹੀ ਦੇਖ ਸੋ ਰੰਗ। ਇਹਦਾ ਰੰਗ ਵੇਖ ਕੇ ਗੁਮਾਨ ਨਾ ਕਰ, ਹੰਕਾਰ ਨਾ ਕਰ, ਇਹ ਬੜੀ ਸੁੰਦਰ ਹੈ, ਬੜੀ ਸੋਹਣੀ ਹੈ। ਕਬੀਰ ਗਰਬ ਨਾ ਕੀਜੀਏ ਦੇਹੀ ਦੇਖ ਸੋ ਰੰਗ, ਆਜ ਕਾਲ ਤਜ ਜਾਹੋਗੇ ਜਿਉ ਕਾਂਚੁਰੀ ਭੁਯੰਗ। ਯਾਦ ਰੱਖਣਾ, ਅੱਜ ਜਾਂ ਕੱਲ੍ਹ ਤੂੰ ਇਸ ਸਰੀਰ ਨੂੰ ਇਸ ਤਰ੍ਹਾਂ ਛੱਡ ਦੇਣਾ, ਤੇਰੀ ਆਤਮਾ ਨੇ ਤੇਰੇ ਤੇਰੀ ਆਤਮਾ ਨੇ ਐਵੇਂ ਤਿਆਗ ਦੇਣਾ ਹੈ ਜਿਵੇਂ ਸੱਪ ਜਿਹੜਾ ਉਹ ਕੁੰਜ ਨੂੰ ਤਿਆਗ ਦਿੰਦਾ ਹੈ, ਇਸੇ ਤਰੀਕੇ ਨਾਲ ਤੇਰੀ ਆਤਮਾ ਨੇ ਤੇਰੇ ਮਿੱਟੀ ਦੇ ਸਰੀਰ ਨੂੰ ਤਿਆਗ ਦੇਣਾ ਹੈ। ਪਤਾ ਨਹੀਂ ਕਦੋਂ ਤਿਆਗ ਦੇਣਾ ਹੈ, ਇਹਦਾ ਪਤਾ ਨਹੀਂ ਹੈ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਨ ਕੇਰੇ ਪਤ ਜਿਉ ਢਲ ਢੁਲ ਜੁਮਨ ਹਾਰ। ਰੰਗ ਮਾਨ ਲੈ ਪਿਆਰਿਆ ਜਾ ਜੋਬਨ ਨਾ ਹੁੱਲਾ, ਦਿਨ ਥੋੜੜੇ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਇਹ ਤਨ ਦਾ ਚੋਲਾ ਪੁਰਾਣਾ ਹੋ ਜਾਣਾ, ਜਵਾਨੀ ਸਦਾ ਨਹੀਂ ਰਹਿਣੀ, ਬਾਲਪਣਾ ਸਦਾ ਨਹੀਂ ਰਹਿਣਾ। ਇਹਨਾਂ ਤੋਂ ਬਾਅਦ ਤਾਂ ਬੁਢੇਪਾ ਆ ਜਾਂਦਾ, ਕਿਉਂਕਿ ਹਰ ਚੀਜ਼ ਦੀ ਮਿਆਦ ਖਤਮ ਹੁੰਦੀ ਹੈ, ਹਰ ਚੀਜ਼ ਦੀ ਮਿਆਦ। ਜਿਹੜਾ ਦਰਖਤ ਧਰਤੀ ਤੇ ਬੜਾ ਸੋਹਣਾ ਲੱਗਦਾ ਹੈ, ਪੱਤੇ ਬੜੇ ਸੋਹਣੇ ਨੇ, ਮਨ ਨੂੰ ਵਧੀਆ ਲੱਗਦਾ ਹੈ, ਇੱਕ ਦਿਨ ਤਾਂ ਉਹ ਵੀ ਦਰਖਤ ਸੁੱਕ ਕੇ ਧਰਤੀ ਤੇ ਡਿੱਗ ਜਾਂਦਾ ਹੈ, ਉਹ ਵੀ ਸੁੱਕ ਜਾਂਦਾ ਹੈ, ਉਹ ਵੀ ਗੁਰੂ ਪਿਆਰਿਓ ਬਾਲਣ ਦੀ ਥਾਂ ਤੇ ਅੱਗ ਵਿੱਚ ਸੜ ਜਾਂਦਾ ਹੈ। ਹਰ ਚੀਜ਼ ਦਾ ਵਜੂਦ ਖਤਮ ਹੋਣਾ ਹੈ, ਚਾਹੇ ਲੋਹਾ ਹੈ, ਚਾਹੇ ਮਿੱਟੀ ਹੈ, ਕੋਈ ਵੀ ਚੀਜ਼ ਹੈ। ਦੇਖੋ, ਸਵਾਣੀਆਂ ਨੇ ਘਰ ਵਿੱਚ ਬਰਤਨ ਰੱਖੇ ਆ, ਮਿੱਟੀ ਦੇ ਬਰਤਨ ਨੇ, ਕੰਹ ਦੇ ਬਰਤਨ ਨੇ, ਗੁਰੂ ਪਿਆਰਿਓ ਸਟੀਲ ਦੇ ਬਰਤਨ ਨੇ। ਪਰ ਦੇਖੋ, ਜਦੋਂ ਕੰਹ ਦਾ ਬਰਤਨ ਤਿਲਕ ਜਾਏ, ਉਹਨੂੰ ਬਾਹਰ ਨਹੀਂ ਸੱਟਿਆ ਜਾਂਦਾ, ਸਾਂਭਿਆ ਜਾਂਦਾ ਹੈ। ਸਟੀਲ ਦਾ ਬਰਤਨ ਤਿੜਕ ਜਾਏ, ਉਹਨੂੰ ਵੀ ਬਾਹਰ ਨਹੀਂ ਸੱਟਿਆ ਜਾਂਦਾ। ਪਰ ਜਦੋਂ ਮਿੱਟੀ ਦਾ ਬਰਤਨ ਟੁੱਟਦਾ ਹੈ, ਘੜਾ ਹੋਵੇ, ਕੋਈ ਵੀ ਬਰਤਨ ਹੋਵੇ ਮਿੱਟੀ ਦਾ, ਉਹਨੂੰ ਰੂੜੀ ਤੇ ਸੱਟਿਆ ਜਾਂਦਾ, ਉਹਦੀ ਕੋਈ ਰਿਪੇਅਰ ਨਹੀਂ ਹੁੰਦੀ। ਇਸੇ ਤਰ੍ਹਾਂ ਇਹ ਸਰੀਰ ਰੂਪ ਜਿਹੜਾ ਬਰਤਨ ਹੈ ਮਿੱਟੀ ਦਾ, ਇਹ ਜਿੱਦਣ ਗੁਰੂ ਪਿਆਰਿਓ ਇਹ ਵਿਣਸ ਗਿਆ, ਉਦਣ ਇਹਨੂੰ ਘਰੇ ਨਹੀਂ ਰੱਖਣਾ, ਫਿਰ ਕਹਿਣਗੇ ਵੀ ਸੰਸਕਾਰ ਦਾ ਟਾਈਮ ਕੀ ਹੈ। ਇਹਨੂੰ ਛੇਤੀ ਤੋਂ ਛੇਤੀ, ਸੋ ਵੱਧ ਤੋਂ ਵੱਧ ਚਾਰ ਘੰਟੇ ਪੰਜ ਘੰਟੇ ਰੱਖ ਲੈਣਗੇ, ਇਹਦੋਂ ਵੱਧ ਨਹੀਂ ਰੱਖਿਆ ਜਾਂਦਾ। ਗੁਰੂ ਪਿਆਰੇ ਸ਼ਮਸ਼ਾਨ 'ਚ ਜਾ ਕਰਕੇ ਲਾਂਬੂ ਲਾ ਕੇ ਫੂਕ ਦਿੱਤਾ ਜਾਂਦਾ ਹੈ। ਇਹ ਸਰੀਰ ਜਿਹੜਾ ਨਾ, ਇਹਦਾ ਕੋਈ ਵਜੂਦ ਨਹੀਂ ਹੈ, ਪਤਾ ਨਹੀਂ ਕਦੋਂ ਇਹ ਖਤਮ ਹੋ ਜਾਏ, ਕਦੋਂ ਇਹ ਦੇਹੀ ਵਿਣਸ ਜਾਏ। ਕਾਚੇ ਕਰਵੇ ਰਹੇ ਨਾ ਪਾਣੀ, ਹੰਸ ਚੱਲਿਆ ਕਾਇਆ ਕਮਲਾਨੀ। ਕੱਚਾ ਘੜਾ, ਕੱਚੇ ਘੜੇ ਦੇ ਵਿੱਚ ਬਾਹਲਾ ਸਮਾਂ ਪਾਣੀ ਨਹੀਂ ਰਹਿੰਦਾ। ਯਾਦ ਰੱਖਣਾ, ਇਸ ਸਰੀਰ ਦੇ ਵਿੱਚ ਬਾਹਲਾ ਸਮਾਂ ਆਤਮਾ ਨੇ ਵੀ ਨਹੀਂ ਰਹਿਣਾ। ਆਤਮਾ ਨੇ ਇੱਥੇ ਬੜੇ ਬੜੇ ਉਹ ਹੋਏ ਨੇ ਜਿਹੜੇ ਜਵਾਨੀ ਦਾ ਗੁਮਾਨ ਕਰਦੇ ਰਹੇ ਆ। ਇੱਥੇ ਦੁਰਯੋਧਨ ਵਰਗੇ, ਬਾਰਹ ਜੋਜਨ ਛਤਰ ਚਲੇ ਥਾ ਦੇਹੀ ਗਿਰਜ ਨਾ ਖਾਈ। ਦੁਰਯੋਧਨ ਵਰਗੇ ਜਿਨ੍ਹਾਂ ਤੇ ਅੜਤਾਲੀ ਕੋਹ ਸੋਨੇ ਦੇ ਛਤਰ ਝੁਲਦੇ ਸਨ, ਜਦੋਂ ਚੱਲਣਾ ਤੇ ਸੋਨੇ ਦੇ ਛਤਰ ਝੁੱਲਣੇ। ਉਹਨੂੰ ਜਵਾਨੀ ਦਾ ਬੜਾ ਗੁਮਾਨ ਸੀ, ਮੇਰੀ ਜਵਾਨੀ, ਮੈਂ ਜਵਾਨ ਹਾਂ, ਮੇਰੇ ਵਿੱਚ ਬਲ ਹੈ। ਪਰ ਇੱਥੇ ਦੁਰਯੋਧਨ ਵਰਗੇ ਵੀ ਗੁਰੂ ਪਿਆਰਿਓ ਰੁਲ ਗਏ। ਦੇਹੀ ਗਿਰਜ ਨਾ ਖਾਈ, ਉਹਨਾਂ ਦੀ ਤਾਂ ਦੇਹੀ ਨੂੰ ਗਿਰਜਾਂ ਨੇ ਵੀ ਨਹੀਂ ਨੋਚਿਆ, ਦੇਹੀ ਵੀ ਰੁਲ ਗਈ। ਜਿਨ੍ਹਾਂ ਦੇ ਸਿਰ ਤੇ ਸੋਨੇ ਦੇ ਅੜਤਾਲੀ ਕੋਹ ਛਤਰ ਝੁਲਦੇ ਸਨ, ਉਹ ਵੀ ਦੁਨੀਆ ਤੇ ਨਹੀਂ ਰਹੇ, ਉਹ ਵੀ ਇਸ ਦੁਨੀਆ ਤੋਂ ਉੱਠ ਕੇ ਚਲੇ ਗਏ ਪਿਆਰੇ, ਉਹ ਵੀ ਤੁਰ ਗਏ ਦੁਨੀਆ ਤੋਂ, ਉਹ ਵੀ ਨਹੀਂ ਰਹੇ। ਇਹ ਜਵਾਨੀ ਦਾ ਗੁਮਾਨ ਨਾ ਕਰੀਂ। ਇੱਕ ਕੋਈ ਵੇਸਵਾ ਗੁਰੂ ਪਿਆਰਿਓ, ਉਹਨੇ ਅੱਖਾਂ ਵਿੱਚ ਕੱਜਲ ਪਾਣਾ, ਨੌਕਰਾਣੀ ਨੇ ਕੱਜਲ ਪੀਸਣਾ, ਤਿਆਰ ਕਰਨਾ, ਉਹਨੇ ਫਿਰ ਕੱਜਲ ਪਾਣਾ। ਇੱਕ ਦਿਨ ਕੱਜਲ ਲਿਆਂਦਾ, ਅੱਖਾਂ ਵਿੱਚ ਪਾਇਆ ਤੇ ਅੱਖਾਂ ਵਿੱਚ ਰੜਕ ਹੋਈ, ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਤੇ ਜਦੋਂ ਅੱਖਾਂ ਵਿੱਚ ਰੜਕ ਹੋਈ, ਕੱਜਲ ਪੀਸਣ ਵਾਲੀ ਨੂੰ ਉਸ ਵੇਸਵਾ ਨੇ ਬੁਲਾਇਆ, ਉਹਨੂੰ ਚਪੇੜਾਂ ਤੱਕ ਮਾਰੀਆਂ, ਉਹਨੂੰ ਬੁਰਾ ਭਲਾ ਬੋਲਿਆ ਕਿ ਮੈਂ ਤੈਨੂੰ ਰੱਖਿਆ ਕਾਹਦੇ ਲਈ ਹੈ, ਤੂੰ ਕੱਜਲ ਪੀਸਿਆ ਨਹੀਂ ਸਹੀ ਤਰੀਕੇ ਨਾਲ, ਇਹ ਮੇਰੇ ਰੜਕ ਹੁੰਦੀ, ਅੱਖਾਂ ਦੇ ਵਿੱਚ ਰੜਕ ਪੈ ਰਹੀ ਆ। ਕਈ ਤਰ੍ਹਾਂ ਦੇ ਕਬੋਲ ਬੋਲੇ, ਉਹਨੂੰ ਘਰੋਂ ਕੱਢ ਦਿੱਤਾ। ਸਮਾਂ ਆਇਆ, ਉਹ ਵੇਸਵਾ ਮਰ ਗਈ ਤੇ ਇੱਕ ਦਿਨ ਉਹਦੀ ਖੋਪਰੀ ਜਿਹੜੀ ਸੀ ਉਹ ਜੰਗਲ ਵਿੱਚ ਪਈ ਸੀ। ਉਹਦੀ ਖੋਪਰੀ ਦੇ ਜਿਹੜੇ ਅੱਖਾਂ ਦੇ ਖੋਲ ਨੇ, ਉਹਨਾਂ ਦੇ ਵਿੱਚ ਕਾਵਾਂ ਨੇ ਬੱਚੇ ਦਿੱਤੇ ਹੋਏ ਸਨ।
ਪੰਛੀਆਂ ਨੇ ਆਂਡੇ ਦਿੱਤੇ ਹੋਏ ਸਨ ਤੇ ਗੁਰੂ ਪਿਆਰਿਓ ਬਾਬਾ ਫਰੀਦ ਸਾਹਿਬ ਲੰਘੇ। ਉਹ ਆਪਣੇ ਚੇਲੇ ਨੂੰ ਕਹਿੰਦੇ ਨੇ, ਆ ਪਤਾ ਹੈ ਖੋਪੜੀ ਕਿਹਦੀ ਹੈ? ਕਹਿੰਦੇ ਨਹੀਂ ਜੀ, ਮੈਨੂੰ ਨਹੀਂ ਪਤਾ। ਕਹਿਣ ਲੱਗੇ ਉਸੇ ਵੇਸਵਾ ਦੀ ਖੋਪਰੀ ਹੈ ਜਿਹੜੀ ਕਹਿੰਦੀ ਸੀ ਮੇਰੀਆਂ ਅੱਖਾਂ ਵਿੱਚ ਕੱਜਲ ਦੀ ਰੜਕ ਪੈਂਦੀ ਹੈ। ਉਹਨੇ ਕਦੇ ਨੌਕਰਾਣੀ ਨੂੰ ਵੀ ਡਾਂਟਿਆ, ਬੁਰਾ ਭਲਾ ਬੋਲਿਆ। ਆ ਦੇਖੋ ਅੱਜ ਉਹਦੀਆਂ ਅੱਖਾਂ ਦੇ ਖੋਲਾਂ ਦੇ ਵਿੱਚ ਵੀ ਪੰਛੀਆਂ ਨੇ ਬੱਚੇ ਦਿੱਤੇ ਨੇ, ਆਂਡੇ ਦਿੱਤੇ ਨੇ। ਉਥੇ ਕਹਿੰਦੇ ਨੇ ਫਰੀਦਾ ਜਿਨ ਲੋਇਨ ਜਗ ਮੋਹਿਆ ਸੇ ਲੋਇਨ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੂਏ ਬਹਿਠ। ਕਹਿਣ ਲੱਗੇ ਜਿਨ੍ਹਾਂ ਅੱਖਾਂ ਨੇ ਸੰਸਾਰ ਨੂੰ ਮੋਹਿਆ ਹੋਇਆ ਸੀ, ਬੜੇ ਸੁੰਦਰ ਨੈਣ ਨੇ, ਆ ਦੇਖੋ ਕੱਜਲ ਰੇਖ ਨਾ ਸਹਿੰਦਿਆਂ, ਜਿਹੜੇ ਕਿ ਕੱਜਲ ਦੀ ਧਾਰੀ ਨੂੰ ਵੀ ਨਹੀਂ ਸੀ ਸਹਾਰਦੇ, ਰੜਕ ਨੂੰ ਵੀ ਨਹੀਂ ਸੀ ਸਹਾਰਦੇ, ਜੇ ਰੜਕ ਪੈਂਦੀ ਸੀ ਪਾਣੀ ਵਗਦਾ ਸੀ ਅੱਖਾਂ ਵਿੱਚੋਂ, ਸੇ ਪੰਖੀ ਸੂਏ ਬਹਿਠ। ਅੱਜ ਖੋਪਰੀ ਰਹਿ ਗਈ ਆ ਤੇ ਜਿੱਥੇ ਅੱਖਾਂ ਸਨ ਉਹਨਾਂ ਖੋਲਾਂ ਦੇ ਵਿੱਚ ਪੰਛੀਆਂ ਨੇ ਬੱਚੇ ਦਿੱਤੇ ਨੇ, ਆਂਡੇ ਦਿੱਤੇ ਨੇ। ਇਹ ਹਾਲਾਤ ਹੋਣੇ ਆ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤੂੰ ਜਵਾਨੀ ਦਾ ਤੇ ਧਨ ਦਾ ਬੜਾ ਗੁਮਾਨ ਕਰਦਾ ਹੈ। ਜਵਾਨੀ ਤੇ ਧਨ, ਧਨ ਧਨ ਵੀ ਚਲ ਜਾਏਗਾ, ਜਵਾਨੀ ਵੀ ਚਲ ਜਾਏਗੀ। ਜਦੋਂ ਬੰਦੇ ਕੋਲੋਂ ਧਨ ਜਾਂਦਾ ਹੈ ਤੇ ਬੰਦਾ ਕੰਗਾਲ ਹੋ ਜਾਂਦਾ ਹੈ, ਜਦੋਂ ਬੰਦੇ ਕੋਲੋਂ ਜਵਾਨੀ ਜਾਂਦੀ ਤੇ ਬੰਦਾ ਬੁੱਢਾ ਹੋ ਜਾਂਦਾ ਹੈ। ਯਾਦ ਰੱਖਣਾ। ਇੱਥੇ ਕਹਿੰਦੇ ਨੇ ਤਰਨਾਪੋ ਇਉ ਹੀ ਗਇਓ, ਤੇਰੀ ਜਿਹੜੀ ਜਵਾਨੀ ਹੈ ਨਾ, ਸੌਣ ਦੇ ਵਿੱਚ, ਖਾਣ ਦੇ ਵਿੱਚ, ਐਸ਼ੋ ਆਰਾਮ ਦੇ ਵਿੱਚ ਲੰਘ ਗਈ। ਰੈਣ ਗਵਾਈ ਸੋਏ ਕੈ, ਰਾਤ ਜਿਹੜੀ ਸੌਂ ਕੇ ਲੰਘਾ ਦਿੱਤੀ, ਦਿਵਸ ਗਵਾਇਆ ਖਾਏ, ਤੇ ਦਿਨ ਜਿਹੜਾ ਸੀ ਖਾਣ ਪੀਣ ਦੇ ਵਿੱਚ ਲੰਘਾ ਦਿੱਤਾ। ਦੋਵੇਂ ਵੇਲੇ ਤੇਰੇ ਲੰਘ ਗਏ। ਜਵਾਨੀ ਦੇ ਵਿੱਚ ਬੜੀ ਐਸ਼ ਕੀਤੀ, ਬੜੀ ਐਸ਼, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਕਿਸੇ ਨੂੰ ਕਹੀਏ ਨਾ ਜਵਾਨ ਨੂੰ ਕੇਸ ਰੱਖ ਲਾ, ਉਹ ਕਹਿੰਦਾ ਅਜੇ ਬੜੇ ਰੰਗ ਢੰਗ ਵੇਖਣੇ ਨੇ, ਬੜੇ ਰੰਗ ਢੰਗ ਵੇਖਣੇ ਨੇ, ਐਸ਼ ਕਰਨੀ ਆ, ਅਜੇ ਸਮਾਂ ਨਹੀਂ ਆਇਆ। ਤੇ ਜਦੋਂ ਬੁਢੇਪੇ ਵਿੱਚ ਚਲੇ ਜਾਵਾਂਗੇ ਉਦੋਂ ਅੰਮ੍ਰਿਤਧਾਰੀ ਬਣ ਜਾਵਾਂਗੇ। ਪਤਾ ਨਹੀਂ ਸੱਜਣਾ ਬੁਢੇਪਾ ਆਉਣਾ ਕਿ ਨਹੀਂ ਆਉਣਾ, ਤੂੰ ਜਵਾਨੀ ਦੇ ਵਿੱਚ ਹੀ ਨਾ ਕਿਤੇ ਉੱਠ ਜਾਈਂ ਦੁਨੀਆ ਤੋਂ। ਆਖੋ ਸਤਨਾਮ।
ਅਸੀਂ ਆਸ ਰੱਖਦੇ ਹਾਂ ਕਿ ਅਸੀਂ ਜਦੋਂ ਬੁਢੇਪੇ ਵਿੱਚ ਜਾਵਾਂਗੇ ਉਦੋਂ ਗੁਰੂ ਘਰ ਨਾਲ ਜੁੜਾਂਗੇ। ਇੱਥੇ ਸੱਜਣੋ ਕਈ ਬਚਪਨ ਦੇ ਵਿੱਚ ਉੱਠ ਜਾਂਦੇ ਆ, ਕਈ ਜਵਾਨੀ ਵਿੱਚ ਉੱਠ ਜਾਂਦੇ ਆ। ਮਹਾਰਾਜ ਕਹਿੰਦੇ ਬਾਲ ਜਵਾਨੀ ਅਣ ਬਿਰਧ ਫੁਨ ਤੀਨ ਅਵਸਥਾ ਜਾਣ, ਇਹਨਾਂ ਤਿੰਨਾਂ ਅਵਸਥਾ ਦੇ ਵਿੱਚ ਕਿਤੇ ਵੀ ਤੈਨੂੰ ਮੌਤ ਆ ਸਕਦੀ ਹੈ। ਇਹ ਜ਼ਰੂਰੀ ਨਹੀਂ ਕਿ ਤੂੰ ਸੱਤਰ ਸਾਲ ਦਾ ਹੋ ਕੇ ਮਰਨਾ। ਮੌਤ ਦਾ ਨਾਂ ਸੱਤਰ ਸਾਲ ਨਹੀਂ ਆ, ਮੌਤ ਤਾਂ ਬਚਪਨ ਦੇ ਵਿੱਚ ਵੀ ਆ ਜਾਂਦੀ ਆ, ਮੌਤ ਤਾਂ ਜਵਾਨੀ ਵਿੱਚ ਵੀ ਆ ਜਾਂਦੀ। ਮੌਤ ਦਾ ਕੋਈ ਟਾਈਮ ਨਹੀਂ ਵੀ ਕਦੋਂ ਆ ਜਾਏ, ਉਹਨੇ ਕਦੋਂ ਦਰਵਾਜ਼ੇ ਭੰਨ ਕੇ ਤੇਰੇ ਅੰਨੀ ਆ ਜਾਣਾ ਹੈ ਉਹਦਾ ਕੋਈ ਪਤਾ ਨਹੀਂ। ਉਹਨੇ ਸਲਾਹ ਨਹੀਂ ਲੈਣੀ ਤੇਰੀ ਕਿ ਮੈਂ ਤੈਨੂੰ ਲੈ ਕੇ ਜਾਣਾ। ਤੂੰ ਕੋਈ ਵੀ ਕਾਰਜ ਕਰਦਾ ਹੋਵੇਂ, ਕੋਈ ਵਿਆਹ ਦਾ ਕਾਰਜ ਰੱਖਿਆ, ਕੋਈ ਵੀ, ਉਹਨੇ ਸਲਾਹ ਨਹੀਂ ਲੈਣੀ ਕਿ ਤੈਨੂੰ ਲੈ ਕੇ ਜਾਵਾਂ ਕਿ ਨਾ ਲੈ ਕੇ ਜਾਵਾਂ। ਗੁਰੂ ਪਿਆਰਿਓ, ਪਤਾ ਨਹੀਂ, ਬੰਦਾ ਲਾਲਚ ਜਿਉਣ ਦਾ ਕਰਦਾ ਹੈ, ਪਰ ਗੁਰੂ ਪਿਆਰਿਓ ਮੌਤ ਜਿਹੜੀ ਬੜੀ ਹਾਵੀ ਹੋ ਜਾਂਦੀ ਹੈ, ਜਿਉਣ ਦਾ ਲਾਲਚ। ਇੱਕ ਬਜ਼ੁਰਗ ਦੇ ਕੋਲ ਮੌਤ ਆਈ, ਉਹ ਕਹਿੰਦੀ ਤੇਰਾ ਟਾਈਮ ਆ ਗਿਆ, ਚੱਲ। ਉਹ ਕਹਿਣ ਲੱਗਾ ਮੈਂ ਪੋਤਿਆਂ ਦਾ ਵਿਆਹ ਕਰ ਲਾਂ, ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦੇ, ਫਿਰ ਮੈਂ ਤੇਰੇ ਨਾਲ ਚੱਲ ਵੜਾਂਗਾ। ਉਹ ਕਹਿੰਦੀ ਚੱਲ ਫਿਰ ਤੂੰ ਪੋਤਿਆਂ ਦਾ ਵਿਆਹ ਕਰ ਲੈ, ਮੈਂ ਆ ਜਾਵਾਂਗੀ। ਉਹਨੇ ਪੋਤਿਆਂ ਦਾ ਵਿਆਹ ਕਰ ਲਿਆ ਤੇ ਮੌਤ ਆ ਗਈ। ਕਹਿੰਦੀ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਪੋਤਿਆਂ ਦਾ ਵਿਆਹ ਕਰਕੇ ਮੈਂ ਤੇਰੇ ਨਾਲ ਤੁਰ ਪਵਾਂਗਾ। ਉਹਨੇ ਅੱਗੇ ਹੋਰ ਲਾਲਚ ਵੱਧ ਗਿਆ, ਉਹ ਕਹਿੰਦਾ ਪੜਪੋਤਿਆਂ ਦਾ ਵਿਆਹ ਵੀ ਕਰਨਾ ਜੇ ਮੈਂ, ਸੋ ਅਜੇ ਪੜਪੋਤਿਆਂ ਦਾ ਵਿਆਹ ਵੀ ਕਰ ਲੈਣ ਦੇ। ਸੋ ਇਸੇ ਤਰੀਕੇ ਦੇ ਨਾਲ ਲਾਲਚ ਵਧਦਾ ਵਧਦਾ ਗਿਆ। ਬੰਦਾ ਮਰਨਾ ਨਹੀਂ ਚਾਹੁੰਦਾ, ਬੰਦਾ ਜਿਉਣਾ ਚਾਹੁੰਦਾ ਹੈ। ਸੋ ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜੀ ਜਵਾਨੀ ਤੇਰੀ ਐਵੇਂ ਹੀ ਲੰਘ ਗਈ ਸੱਜਣਾ, ਲਿਓ ਜਰਾ ਤਨ ਜੀਤ, ਤੇ ਤੇਰੀ ਜਵਾਨੀ ਨੂੰ ਬੁਢੇਪੇ ਨੇ ਜਿੱਤ ਲਿਆ, ਬੁਢੇਪਾ ਆ ਗਿਆ। ਤੇ ਬੁਢੇਪੇ ਦੇ ਕੀ ਹਾਲਾਤ ਹੁੰਦੇ ਆ ਸਾਧ ਸੰਗਤ? ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤਿਹੀਨ। ਸਿਰ ਕੰਬਦਾ, ਪੈਰ ਵੀ ਕੰਬਦੇ ਆ। ਤੇ ਬਾਬਾ ਭੀਖਣ ਸ਼ਾਹ ਕਹਿੰਦੇ ਹਾਲਾਤ ਕੀ ਹੁੰਦੇ ਬੁਢੇਪੇ ਦੇ? ਨੈਣੋਂ ਨੀਰ ਬਹੇ ਤਨ ਖੀਨਾ ਭਏ ਕੇਸ ਦੁੱਧ ਵਾਨੀ। ਕਹਿੰਦੇ ਅੱਖਾਂ ਵਿੱਚੋਂ ਪਾਣੀ ਵਗਦਾ ਏ, ਕੇਸ ਦੁੱਧ ਵਰਗੇ ਚਿੱਟੇ ਹੋ ਜਾਂਦੇ ਆ, ਰੂਧਾ ਕੰਠ, ਤੇ ਗਲੇ ਵਿੱਚੋਂ ਆਵਾਜ਼ ਨਹੀਂ ਨਿਕਲਦੀ, ਸਮਝ ਨਹੀਂ ਆਉਂਦੀ ਕੀ ਬੋਲਦਾ। ਇਹੋ ਜਿਹੇ ਹਾਲਾਤ ਬਣ ਜਾਂਦੇ ਨੇ। ਗੁਰੂ ਪਿਆਰਿਓ, ਅੱਖਾਂ ਵਿੱਚੋਂ ਪਾਣੀ ਵਗਦਾ ਰਹਿੰਦਾ ਹੈ, ਕੇਸ ਦੁੱਧ ਵਰਗੇ ਚਿੱਟੇ ਹੋ ਜਾਂਦੇ ਆ, ਗਲੇ ਵਿੱਚੋਂ ਆਵਾਜ਼ ਨਹੀਂ ਨਿਕਲਦੀ। ਬੁਢੇਪੇ ਦੇ ਹਾਲਾਤ ਜਿਹੜੇ ਇਹੋ ਜਿਹੇ ਹੋ ਜਾਂਦੇ ਨੇ, ਬੜੇ ਤਰਸਯੋਗ ਹਾਲਾਤ ਹੋ ਜਾਂਦੇ ਬੁਢੇਪੇ ਦੇ। ਬੁਢੇਪੇ ਵਿੱਚ ਕੁਝ ਨਹੀਂ ਹੁੰਦਾ ਬੰਦੇ ਤੋਂ। ਫਿਰ ਪੁੱਤਰ ਧੀਆਂ ਸਹਾਰਾ ਬਣਦੇ ਨੇ, ਚੁੱਕ ਕੇ ਬਿਠਾਉਣਾ, ਚੁੱਕ ਕੇ ਉਠਾਉਣਾ, ਭੋਜਨ ਖਵਾਉਣਾ, ਬੜਾ ਕੁਝ ਕਰਨਾ ਪੈਂਦਾ ਹੈ। ਸੋ ਬੰਦਾ ਫਿਰ ਵੀ ਸਮਝਦਾ ਨਹੀਂ। ਕਹਿਣ ਲੱਗੇ ਤੇਰੀ ਜਵਾਨੀ ਨੂੰ ਜਿੱਤ ਲਿਆ, ਤੇਰੇ ਸਰੀਰ ਨੂੰ ਜਿੱਤ ਲਿਆ ਬੁਢੇਪੇ ਨੇ। ਜਰਾ ਤਨ ਜੀਤ ਲਿਓ ਜਰਾ ਤਨ ਜੀਤ, ਜਰਾ ਬੁਢੇਪੇ ਨੇ ਤੈਨੂੰ ਜਿੱਤ ਲਿਆ ਹੈ। ਕਹੋ ਨਾਨਕ ਭਜ ਹਰ ਮਨਾ ਅਉਧ ਜਾਤ ਹੈ ਬੀਤ। ਮਹਾਰਾਜ ਕਹਿੰਦੇ ਸੁਣ ਲਾ ਭਾਈ, ਅਸੀਂ ਤੈਨੂੰ ਕੀ ਕਹਿ ਰਹੇ ਹਾਂ। ਭਜ ਹਰ ਮਨਾ, ਇਹ ਮਨਾ ਉਸ ਵਾਹਿਗੁਰੂ ਨੂੰ ਯਾਦ ਕਰ ਲਾ। ਔਧ ਜਾਤ ਹੈ ਬੀਤ, ਤੇਰੀ ਜਿਹੜੀ ਔਧ ਉਮਰ ਹੈ ਨਾ, ਉਹ ਬੀਤਦੀ ਜਾਂਦੀ ਹੈ, ਲੰਘਦੀ ਜਾਂਦੀ ਹੈ, ਵੇਲਾ ਲੰਘਦਾ ਜਾਂਦਾ ਹੈ। ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਣ। ਹੁਣ ਤੂੰ ਬੁੱਢਾ ਹੋ ਗਿਆ, ਫਿਰ ਵੀ ਤੈਨੂੰ ਸਮਝ ਨਹੀਂ ਆਉਂਦੀ, ਫਿਰ ਵੀ ਤੈਨੂੰ ਅਕਲ ਨਾ ਆਈ, ਬੁੱਢਾ ਹੋ ਕੇ ਵੀ ਤੂੰ ਭੁੱਲ ਗਿਆ। ਹੁਣ ਤਾਂ ਤੂੰ ਜਮਾਂ ਮੌਤ ਦੇ ਕੰਢੇ ਤੇ ਆ ਤੇ ਤੈਨੂੰ ਫਿਰ ਵੀ ਸਮਝ ਨਾ ਆਈ, ਜਮਾਂ ਮੌਤ ਦੇ ਕੋਲ ਬੈਠਾ। ਕਹਿੰਦੇ ਬੁਢੇਪੇ ਵਿੱਚ ਵੀ ਬੰਦੇ ਨੂੰ ਸੁਰਤ ਨਾ ਆਈ। ਬਿਰਧ ਭਇਓ ਸੂਝੈ ਨਹੀਂ, ਫਿਰ ਵੀ ਸੁੱਝਦਾ ਨਹੀਂ ਧੀਆਂ ਪੁੱਤਰ ਕਿੱਥੇ ਨੇ, ਸੁੱਝਦਾ ਨਹੀਂ। ਇਹ ਆਸ ਰੱਖਦਾ ਵੀ ਧੀਆਂ ਪੁੱਤਰ ਆਉਣਗੇ, ਪੋਤੜੇ ਆਉਣਗੇ, ਮੇਰੀ ਆਸ ਆਸ ਰੱਖਦਾ ਉਹਨਾਂ ਤੇ, ਮੇਰਾ ਸਹਾਰਾ ਬਣਨਗੇ, ਕੋਈ ਵੀ ਨੇੜੇ ਨਹੀਂ ਖੜਦਾ। ਆਸ ਬੜੀ ਰੱਖਦਾ, ਇਸ ਵਾਸਤੇ ਸੁੱਝਦਾ ਨਹੀਂ, ਕੋਈ ਸਮਝ ਨਹੀਂ ਆਉਂਦੀ, ਦਿਮਾਗ ਨਹੀਂ ਕੰਮ ਕਰਦਾ। ਕਿਉਂਕਿ ਸੱਤਰ ਕਾ ਮਤਹੀਨ, ਜਦੋਂ ਸੱਤਰ ਸਾਲ ਦਾ ਹੋ ਜਾਂਦਾ ਮੱਤ ਤੋਂ ਹੀਣਾ ਹੋ ਜਾਂਦਾ, ਫਿਰ ਮੱਤ ਕੰਮ ਨਹੀਂ ਕਰਦੀ, ਅਕਲ ਕੰਮ ਨਹੀਂ ਕਰਦੀ। ਇਸ ਵਾਸਤੇ ਬਿਰਧ ਭਇਓ ਸੂਝੇ ਨਹੀਂ, ਸੁੱਝਦਾ ਨਹੀਂ ਕੁਝ ਵੀ। ਕਾਲ ਪਹੁੰਚਿਓ ਆਣ, ਤੇ ਕਾਲ ਜਿਹੜਾ ਉਹ ਆ ਜਾਂਦਾ ਹੈ, ਮੰਜੇ ਤੇ ਪਿਆ ਰੜਕਦਾ ਹੈ, ਇੱਧਰ ਉੱਧਰ ਨੂੰ ਝਾਕਦਾ ਹੈ, ਕੁਝ ਵੀ ਨਜ਼ਰ ਨਹੀਂ ਆਉਂਦਾ, ਨਾ ਧੀਆਂ ਪੁੱਤਰ ਦਿਖਦੇ ਆ, ਨਾ ਨੌਵਾਂ ਦਿਖਦੀਆਂ ਨੇ, ਬਸ ਕੀ ਦਿਖਦਾ, ਮੌਤ ਦਿਖਦੀ, ਮੌਤ ਅੱਗੇ ਮੌਤ ਦਿਖ ਰਹੀ ਆ। ਤੁਰਿਆ ਜਾਂਦਾ ਨਹੀਂ, ਉੱਠਿਆ ਜਾਂਦਾ ਨਹੀਂ, ਪੈਰ ਹਿੱਲਦੇ ਨਹੀਂ, ਲੱਤਾਂ ਬਾਹਾਂ ਹਿੱਲਦੀਆਂ ਨਹੀਂ, ਪਾਣੀ ਮੰਗਦਾ ਹੈ, ਪਤਾ ਲੱਗਦਾ ਨਹੀਂ ਕੀ ਬੋਲਦਾ ਹੈ, ਇਸ਼ਾਰੇ ਕਰਦਾ ਹੈ। ਇਹੋ ਜਿਹੇ ਹਾਲਾਤ ਬਣ ਜਾਂਦੇ ਆ ਬੰਦੇ ਦੇ। ਬਿਰਧ ਹੋ ਗਿਆ ਪਰ ਸੁੱਝਦਾ ਨਹੀਂ ਕੁਝ ਵੀ, ਸਮਝ ਨਹੀਂ ਆਉਂਦੀ। ਕਾਲ ਪਹੁੰਚਿਓ ਆਣ, ਤੇ ਕਾਲ ਬੰਦੇ ਦੇ ਦਮਾਂ ਸਰਾਣੇ ਆਣ ਕੇ ਖੜ ਜਾਂਦਾ ਹੈ। ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੇ ਭਗਵਾਨ। ਸੋ ਹੇ ਬਾਵਰੇ, ਹੇ ਝੱਲੇ, ਕਿਉਂ ਨਹੀਂ ਤੂੰ ਉਸ ਰੱਬ ਨੂੰ ਯਾਦ ਕਰਦਾ ਜਿਸ ਰੱਬ ਨੇ ਤੈਨੂੰ ਸੋਹਣੀ ਦੇਹ ਦਿੱਤੀ ਹੈ, ਜਿਸ ਰੱਬ ਨੇ ਤੈਨੂੰ ਧੀਆਂ ਪੁੱਤਰ ਦਿੱਤੇ ਨੇ, ਸੁੱਖ ਆਰਾਮ ਦਿੱਤਾ ਹੈ, ਉਸ ਰੱਬ ਨੂੰ ਯਾਦ ਕਰ, ਜਿਸ ਕਰਕੇ ਲੋਕ ਵੀ ਸੁਹੇਲਾ ਤੇ ਪਰਲੋਕ ਵੀ ਸੁਹੇਲਾ ਹੋ ਜਾਵੇ। ਸੋ ਸਤਿਗੁਰੂ ਨੇ ਰਹਿਮਤ ਕੀਤੀ, ਜੋ ਦੋ ਨੰਬਰ ਤੇ ਤਿੰਨ ਨੰਬਰ ਦੀ ਸ਼ਲੋਕਾਂ ਦੀ ਵਿਚਾਰ ਹੋਈ ਹੈ। ਸਤਿਗੁਰੂ ਰਹਿਮਤ ਕਰਨ। ਵਿਚਾਰ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਤਿਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਜੀ। ਦੇਹੋ ਸੱਜਣਾ ਅਸੀਸੜੀਆਂ ਜਿਉ ਹੋਵੇ ਸਾਹਿਬ ਸੋ ਮੇਲ, ਲੇਖੇ ਕਤੇ ਨਾ ਛੁੱਟੀਐ ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।